ਧਰਮਵੀਰ ਹੋਣਾ ਦਾ ਪਰਿਵਾਰ ਬਹੁਤ ਉੱਚਾ ਪਰਿਵਾਰ ਆ, ਬਾਪੂ ਜੀ ਹੋਣਾ ਕਰਕੇ। ਦੋ ਇਹ ਗਾਣੇ ਨੂੰ ਤੁਸੀਂ ਨਾਲ ਕੰਟੀਨਿਊ ਕਰੋ, ਮੈਨੂੰ ਲੱਗਦਾ ਇਹਨਾਂ ਤੋਂ ਵਧੀਆ ਕੋਈ ਨਹੀਂ ਗਾ ਸਕਦਾ, ਕਿਉਂਕਿ ਇਹਨਾਂ ਨੂੰ ਗੁੜ੍ਹਤੀ ਉਸ ਪਰਿਵਾਰ ਦੀ। ਅਸੀਂ ਤਾਂ ਖੁਸ਼ ਨਸੀਬ ਹਾਂ ਕਿ ਸਾਡੇ ਹਿੱਸੇ, ਪੰਜਾਬੀ ਦੇ ਹਿੱਸੇ, ਪੰਜਾਬੀਅਤ ਦੇ ਹਿੱਸੇ ਇੰਨੇ ਖੂਬਸੂਰਤ ਕਵੀ ਔਰ ਕਵੀਸ਼ਰ ਆਏ। ਕਿਤੇ ਵੀ ਨਹੀਂ ਗਾਇਆ ਤਾਂ ਮੈਨੂੰ ਲੱਗਦਾ ਵਾਰਸ ਭਾਜੀ ਉਹਨਾਂ ਨੇ ਖੂਬਸੂਰਤ ਇਸ ਗਾਣੇ ਨੂੰ ਦੁਨੀਆ ਦੇ ਕੋਨੇ-ਕੋਨੇ 'ਚ ਉਹਨਾਂ ਨੇ ਫੈਲਾਇਆ। ਔਰ ਮੈਂ ਇਹ ਗਾਣਾ ਉਦੋਂ ਦਾ ਗਾਉਂਦਾ ਜਦੋਂ ਮੇਰਾ ਆਪ ਦਾ ਇੱਕ ਵੀ ਗਾਣਾ ਨਹੀਂ ਸੀ, ਔਰ ਇਹ ਸਾਡੀ ਵਸੀਅਤ ਸੀ। ਧਰਮਵੀਰ ਜੀ।
ਆਪਣੇ ਦਾਦਾ ਮਸ਼ਹੂਰ ਢਾਡੀ Amar Singh Shaunki ਦੇ ਕਦਮਾਂ ਉੱਤੇ ਚੱਲ ਰਹੇ ਧਰਮਵੀਰ ਸਿੰਘ ਸ਼ੌਂਕੀ ਨੂੰ ਲਾਈਵ ਪ੍ਰੋਗਰਾਮਾਂ ਵਿੱਚ ਕਾਫੀ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਕਈ ਨਾਮੀ ਕਲਾਕਾਰ ਗਾਇਕ ਦੀ ਹਮਾਇਤ ਵੀ ਕਰ ਰਹੇ ਨੇ। ਦੱਸ ਦਈਏ, ਪਹਿਲਾਂ ਖੰਟ ਵਾਲੇ ਬੱਬੂ ਮਾਨ ਨੇ ਧਰਮਵੀਰ ਸਿੰਘ ਦਾ ਹੌਸਲਾ ਵਧਾਇਆ ਸੀ ਤੇ ਗੀਤ ਕਰਾਉਣ ਵਿੱਚ ਮਦਦ ਕਰਨ ਦੀ ਗੱਲ ਵੀ ਆਖੀ ਸੀ ਤੇ ਹੁਣ ਧਰਮਵੀਰ ਸਿੰਘ ਸ਼ੌਂਕੀ ਦੀ ਮਸ਼ਹੂਰ ਗਾਇਕ Ranjit Bawa ਦੇ ਨਾਲ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਾਫੀ ਵਾਇਰਲ ਵੀ ਹੋ ਰਹੀ ਹੈ। ਜੀ ਹਾਂ, ਵੀਡੀਓ ਵਿੱਚ Ranjit Bawa ਆਪਣੇ ਪ੍ਰੋਗਰਾਮ ਵਿੱਚ ਧਰਮਵੀਰ ਸਿੰਘ ਸ਼ੌਂਕੀ ਨੂੰ ਸਟੇਜ ਤੇ ਬੁਲਾਉਂਦੇ ਨੇ ਅਤੇ ਗਲ ਨਾਲ ਲਗਾ ਕੇ ਗਾਇਕ ਨੂੰ ਉਸ ਦੇ ਦਾਦਾ ਦਾ ਗੀਤ ਆ ਜਾ ਭਾਬੀ ਝੂਟ ਲੈ ਸੁਣਾਉਣ ਲਈ ਆਖਦੇ ਨੇ। Ranjit Bawa ਕਹਿੰਦੇ ਨੇ ਕਿ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਵਿੱਚ ਐਸੇ ਕਮਾਲ ਦੇ ਕਵੀ ਰਹੇ ਸਨ। ਦੱਸ ਦਈਏ, Ranjit Bawa ਤੇ ਧਰਮਵੀਰ ਸਿੰਘ ਸ਼ੌਂਕੀ ਦੀ ਇਹ ਵੀਡੀਓ ਨੂੰ ਫੈਨਸ ਕਾਫੀ ਪਸੰਦ ਕਰ ਰਹੇ ਨੇ ਤੇ ਇਹ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਜਰਾ ਇੱਕ ਵਾਰ ਤੁਸੀਂ ਵੀ ਝਾਤ ਮਾਰੋ ਸੋਸ਼ਲ ਮੀਡੀਆ ਉੱਤੇ ਸਰਕੂਲੇਟ ਹੋ ਰਹੀ ਇਸ ਵੀਡੀਓ ਉੱਤੇ।
ਮੈਂ ਚਾਹੂੰਗਾ ਕਿ ਧਰਮਵੀਰ ਹੋਣਾ ਦਾ ਪਰਿਵਾਰ ਬਹੁਤ ਉੱਚਾ ਪਰਿਵਾਰ ਆ, ਬਾਪੂ ਜੀ ਹੋਣਾ ਕਰਕੇ। ਦੋ ਇਹ ਗਾਣੇ ਨੂੰ ਤੁਸੀਂ ਨਾਲ ਕੰਟੀਨਿਊ ਕਰੋ, ਮੈਨੂੰ ਲੱਗਦਾ ਇਹਨਾਂ ਤੋਂ ਵਧੀਆ ਕੋਈ ਨਹੀਂ ਗਾ ਸਕਦਾ, ਕਿਉਂਕਿ ਇਹਨਾਂ ਨੂੰ ਗੁੜ੍ਹਤੀ ਉਸ ਪਰਿਵਾਰ ਦੀ। ਅਸੀਂ ਤਾਂ ਖੁਸ਼ ਨਸੀਬ ਹਾਂ ਕਿ ਸਾਡੇ ਹਿੱਸੇ, ਪੰਜਾਬੀ ਦੇ ਹਿੱਸੇ, ਪੰਜਾਬੀਅਤ ਦੇ ਹਿੱਸੇ ਇੰਨੇ ਖੂਬਸੂਰਤ ਕਵੀ ਔਰ ਕਵੀਸ਼ਰ ਆਏ। ਔਰ ਬਾਪੂ Amar Singh Shaunki ਉਹਨਾਂ ਦਾ ਨਾਂ ਜਿਹੜਾ ਸਿਖਰ ਤੇ ਆਉਂਦਾ, ਜੇ ਦੁਆਬੇ ਜਾ ਕੇ ਬਾਪੂ ਜੀ ਬਾਰੇ ਨਹੀਂ ਗਾਇਆ ਜਾਂ ਕਿਤੇ ਵੀ ਨਹੀਂ ਗਾਇਆ ਤਾਂ ਮੈਨੂੰ ਲੱਗਦਾ ਵਾਰਸ ਭਾਜੀ ਉਹਨਾਂ ਨੇ ਖੂਬਸੂਰਤ ਇਸ ਗਾਣੇ ਨੂੰ ਦੁਨੀਆ ਦੇ ਕੋਨੇ-ਕੋਨੇ 'ਚ ਉਹਨਾਂ ਨੇ ਫੈਲਾਇਆ। ਔਰ ਮੈਂ ਇਹ ਗਾਣਾ ਉਦੋਂ ਦਾ ਗਾਉਂਦਾ ਜਦੋਂ ਮੇਰਾ ਆਪ ਦਾ ਇੱਕ ਵੀ ਗਾਣਾ ਨਹੀਂ ਸੀ, ਔਰ ਇਹ ਸਾਡੀ ਵਸੀਅਤ ਸੀ। ਧਰਮਵੀਰ ਜੀ।
ਮੈਂ ਤੇਰੀ ਹੋ ਗਈ ਹਾਂ, ਤੂੰ ਵੀ ਬਣਿਆ ਰਹੀਂ ਹੁਣ ਮੇਰਾ। ਤੂੰ ਚੰਦ ਚਕੋਰੀ, ਮੈਂ ਹਰ ਦਮ ਧਿਆਨ ਕਰਾਂ ਨਿਤ ਤੇਰਾ।
ਚੜ੍ਹਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ, ਨਾ ਪੁੱਛੇ ਰਹਿੰਦੇ ਨੇ ਕਹਿੰਦੇ ਸ਼ੌਂਕੀ ਲੋਕ ਸਿਆਣੇ। ਚੰਨ ਚੜ੍ਹਿਆ ਜਵਾਨੀ ਤੇ ਪ੍ਰੀਤਾਂ ਪੁੱਜੇ ਰਹਿੰਦੇ ਨੇ ਕਹਿੰਦੇ ਉਹ ਤੋੜੀ ਹੋਈ ਟੁੱਟਦੀ ਨਾ। ਤੋੜੀ ਹੋਈ ਟੁੱਟਦੀ ਨਾ ਜਿਹੜੀ ਵੱਜੀ ਪ੍ਰੇਮ ਦੀ ਡੋਰੀ, ਉਹ ਤਾਰਾ ਵੱਜਦਾ ਵੇ, ਉਹ ਤਾਰਾ ਵੱਜਦਾ ਵੇ, ਉਹ ਤਾਰਾ ਵੱਜਦਾ ਵੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।